ਪੁੱਛਿਆ ਗਿਆ ਉਹ ਤਾਂ ਅਜ ਉਹਨਾਂ ਦਾ ਜਨਮ ਦਿਨ ਵੀ ਹੈ ਤੇ ਮੈਸੇਜ ਦੇਣੇ ਚ। ਸਭ ਤੋਂ ਪਹਿਲਾਂ ਬੈ ਅਧਿਕਾਰੀਆਂ ਨੂੰ ਵਾਇਰਲ ਵੀਕਾ ਖਾ। ਤਾਂ ਵਾਇਰਲ ਜਿੱਕੀ ਬੰਦੇ ਜਨਮ ਦਿਨ ਤੇ ਤੂੰ ਵੱਡਾ ਗਿਫਟ ਹੋਰ ਕੀ ਹੋ ਸਕਦਾ ਹੈ। ਲੋਕੀ ਦਾ ਕੋਈ ਵੀ ਕੋਸ਼ਿਸ਼ ਦਿੰਦੇ ਆ ਗਿਫਟ ਕੋਈ ਕਿਸੇ ਨੂੰ ਕੋਸ਼ਿਸ਼ ਦਿੰਦਾ ਪਰ ਜਿਹੜਾ ਖੂਨ ਅੱਜ ਵੀ ਤਰੀਕ ਦੇ ਵਿੱਚ ਖੂਨ ਦਾਨ ਹੀ ਸਭ ਤੋਂ ਵੱਡਾ ਦਾਨ ਹੈ। ਹੰਗਰ ਨੂੰ ਤਾਂ ਵੱਡਾ ਦਾਣਾ ਕਿਉਂਕਿ ਅੱਜ ਕੱਲ੍ਹ ਹੁਣ ਆਪਾਂ ਦੇਖਦੇ ਹਾਂ ਕਿ ਬਹੁਤ ਘੱਟ ਲੋਕਾਂ ਦਾ ਇੰਟਰਸਟ ਰਹਿ ਗਿਆ ਬਲੱਡ ਥੀਨ ਅਭੀ ਭਾਜੀ ਨੇ ਬਹੁਤ ਵਧੀਆ ਉਪਰਾਲਾ ਕਰਦੇ ਇਹਦਾ ਤੀਜਾ ਸਾਲ ਲਗਾਤਾਰ ਆ ਜੀ ਕਿ ਬਲੱਡ ਡੋਨੇਸ਼ਨ ਕੈਂਪ ਚ ਚਲਾਉਂਦੇ ਵਿੱਚ ਤੇ ਸਾਰੇ ਸ਼ਹਿਰ ਨੂੰ ਮੋਟੀਵੇਟ ਕਰ ਰਹੇ ਆ ਤੇ ਯੂਥ ਨੂੰ ਇੱਕ ਹੋਰ ਭਰਮਾ ਹੰਗਾਰਾ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਆ ਕਿ ਉਹ ਇਦਾਂ ਦੇ ਸੋਸ਼ਲ ਪ੍ਰੋਜੈਕਟ ਵੱਧ ਤੋਂ ਵੱਧ ਕਰਾਂ ਕਾ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਮੇਰੇ ਜਨਮ ਦਿਨ ਤੋਂ ਮੁੱਖ ਤੱਕ ਰੱਖਦਿਆਂ ਮੋਡਲ ਟਾਊਨ ਸਿਟੀ ਹਾਲ ਦੇ ਨੇੜੇ ਲਗਾਇਆ ਗਿਆ ਵਾ ਜਿਸ ਦੇ ਵਿੱਚ ਹਲਕੀ ਜੀ ਸੰਗਤ ਨੇ ਬਹੁਤ ਸਾਰਾ ਮੈਨੂੰ ਪਿਆਰ ਦਿੱਤਾ ਇੰਨੀ ਪਰ ਗਰਮੀ ਦੇ ਵਿੱਚ ਵੀ ਬਲੱਡ ਡੋਨੇਟ ਕਰਨ ਦੀ ਪਹੁੰਚੇ ਆ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਵਾਂ ਖੂਨ ਦਾਨ ਮਹਾਨ ਦਾਨ ਮੰਨਿਆ ਗਿਆ ਵਾ ਪਰ ਮਹਾਨ ਦਾਨ ਜੋ ਤੱਕ ਇਹਨੂੰ ਮੰਨਿਆ ਗਿਆ ਵਾ ਉਹਨੂੰ ਇੰਪਲੀਮੈਂਟ ਕੌਣ ਕਰਵਾਏਗਾ ਇੰਪਲੀਮੈਂਟ ਤਾਂ ਹੀ ਹੋਊਗਾ ਕਿ ਜੇ ਲੋਕ ਪਦ ਚੜ ਕੇ ਆਪਣਾ ਡਰ ਖਤਮ ਕਰਕੇ ਖੂਨ ਜਿਹੜਾ ਵਾ ਡੋਨੇਟ ਕਰਨਗੇ ਅੱਜ ਦੇ ਸਮੇਂ 'ਚ 5 ਕਰੋੜ ਯੂਨਿਟ ਚਾਹੀਦੇ ਹੁੰਦੇ ਆ ਜੋ ਮੰਥਲੀ ਪੂਰੇ 올ਓਵਰ ਇੰਡੀਆ ਤੇ ਮਿਲ ਕਿਨਾਰਿਆ ਵਾ 7/2 ਕਰੋੜ ਪੂਨੇ 4 ਲੱਖ ਪਰ ਡਾਊਨ ਚੱਲ ਰਹੇ ਆ ਪਿੱਛੇ ਚੱਲਦੇ ਆ ਤੇ ਜਦੋਂ ਕਿਸੇ ਦਿਨ ਪ੍ਰਵਾਦ 'ਚ ਭੀੜ ਪੈਂਦੀ ਆ ਉਹ ਕਹਿੰਦੇ ਆ ਜੀ ਸਾਨੂੰ ਬਲੱਡ ਦੀ ਲੋੜ ਆ ਸਾਡੇ ਰਗੀਆਂ ਹੋਰ ਵੀ ਸੰਸਤਾਵਾਂ 'ਵਾਂ ਉਹ ਬਲੱਡ ਆਰਗੇਨਾਈਜ਼ ਕਰਕੇ ਦਿੰਦੇ ਆ ਪਰ ਮੈਨੂੰ ਇਹ ਦੱਸੋ ਜਦੋਂ ਤਾਂ ਕੋਈ ਬਲੱਡ ਡੋਨੇਟ ਨਹੀਂ ਕਰੇਗਾ ਤੇ ਬਲੱਡ ਪੂਰਾ ਕਿੱਦਾਂ ਆਊਗਾ ਅੱਜ ਹਰ ਬੰਦਾ ਕਹਿੰਦਾ ਵਾ ਕਿ ਪੇੜ ਖਤਮ ਹੋ ਰਿਹਾ ਰੁਕ ਲਾਓ ਰੁਕ ਲਾਓ ਜੇ ਮੰਨ ਲਓ ਆਉਣ ਵਾਲੇ ਸਮੇਂ 'ਚ ਬਲੱਡ ਵੀ ਖਤਮ ਹੋ ਗਿਆ ਤੇ ਜੇ ਬਲੱਡ ਨਹੀਂ ਹੋਊਗਾ ਤੇ ਬਲੱਡ ਜਿਹੜਾ ਪਾਣੀ ਤੇ ਕੋਈ ਦਊ ਕਰੇ ਕਿਸੇ ਨੂੰ ਸੋ ਕੋਸ਼ਿਸ਼ ਸਾਰੇ ਕਰੋ ਆਪਣੇ ਮਾਨਵ ਦਾ ਡਰ ਛੱਡ ਕੇ ਬਲੱਡ ਡੋਨੇਟ ਜਰੂਰ ਕਰਿਆ ਕਰੋ ਤਾਂ ਕਿ ਜੇ ਕਿਸੇ ਜ਼ਰੂਰਤਮੰਦ ਨੂੰ ਖੂਨਦਾਨ ਦੀ ਜਿਹੜੀ ਲੋੜ ਪੈਂਦੀ ਆ ਉਹਦੇ ਤੱਕ ਪਹੁੰਚ ਸਕੇ ਨਹੀਂ ਤਾਂ ਜਿਹੜਾ ਇਹਦਾ ਕਾਰੋਬਾਰ ਆ ਉਹ ਬੜਾ ਬਲੈਕ ਬਲੈਕ 'ਚ ਚੱਲ ਰਿਹਾ ਵਾ 2.5 3-3000 ਰੁਪਏ ਨੂੰ ਜਿਹੜਾ ਵਾ ਖੂਨ ਜਿਹੜਾ ਵਾ ਬਲੈਕ 'ਚ ਮਿਲਦਾ ਪਿਆ ਵਾ ਹਾਂਜੀ ਪ੍ਰਧਾਨ ਜੀ ਅਵੀ ਰਾਜਪੂਤ ਕਰ ਰਹੇ ਜੋ ਜਿਹਨਾਂ ਨੇ ਅੱਜ ਕੈਂਪ ਲਗਾਇਆ ਗਿਆ ਬਲੈਕ ਗਰਮੀਸਲਾ ਬੱਟੂ ਪਧਾਨ ਇੱਕ ਦਾ ਪਾਰਟੀ ਖੇਡੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਅੱਜ ਅਭੀ ਰਾਜਪੂਤ ਦੇ ਮੈਸੂਦਾ ਦੇ ਉੱਤੇ ਜਨਪਦੇ ਦੇ ਉੱਪਰ ਛੇ ਜਣ ਲੋਕੀ ਅਸ਼ੀਰਵਾਦ ਦੇਣ ਆਏ ਆ ਉਹ ਦੂਸਰਾ ਮੈਸੂਦਾ ਅਭੀ ਰਾਜਪੂਤ ਕੋਲੋਂ ਸਮੇ ਸਮੇਤੇ ਇੱਕ ਕੌਂ ਦੇ ਕੈਂਪ ਲਾ ਕੇ ਇਹ ਬੜਾ ਵੱਡਾ ਇਹ ਅਪਰਾਲਾ ਕਰਦੇ ਆ ਕਿਉਂਕਿ ਗੱਲਾ ਕੌਂ ਦਾ ਸ਼ਾਨ ਦਾ ਕੈਂਪ ਨਹੀਂ ਲਾਉਂਦੇ ਉਹ ਲਗਾਤਾਰ ਮੈਸੂਦਾ ਪੰਜ ਸਾਲ ਲੋਕਾਂ ਵਿੱਚ ਫਿੱਤਰ ਕੇ ਗਰੀਬ ਸਮਾਜ ਦੀ ਮੈਂ ਸਮਝਦਾ ਕਿਸੇ ਮੁਹੱਲੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਕੋਈ ਮੁਸੀਬਤ ਹੁੰਦੀ ਹੈ ਜਿਵੇਂ ਰਾਜਪੂਤ ਦੀ ਉਹਨਾਂ ਟੀਮ ਜਿਹੜੀ ਹੈ ਉਹ ਉਹਨਾਂ ਵਿੱਚ ਵਿਚਰ ਕੇ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਕਰਦੇ ਆ ਕਿਉਂਕਿ ਦੇਖੋ ਇਹ ਐਮਐਲਏ ਜਾਂ ਐਮਪੀ ਦਾ ਕੰਮ ਹੁੰਦੇ ਆ ਜਦੋਂ ਐਮਐਲਏ ਮੋਟਾ ਹੁੰਦੀ ਆ ਉਹ ਵੀ ਸੋਚ ਜਗਦਾ ਵਾ ਜਦੋਂ ਐਮਪੀ ਦੀ ਵਾਰੀ ਉਹ ਵੀ ਸੋਚ ਚੱਕਦਾ ਪਰ ਮੈਂ ਸਮੇਂ ਦਾ ਚੁੱਗੀਆਂ ਛੋਮਾ ਖਾ ਕੇ ਉੜਕੇ ਪੰਜ ਸਾਲ ਲੋਕਾਂ ਵਿੱਚ ਵਿਚਰਦੇ ਨੇਗੇ ਪਰ ਅਭੀ ਰਾਜਪੂਤ ਮੈਂ ਸਮੇਂ ਦਾ ਵੀ ਬਹੁਤ ਵਧੀਆ ਜਿਹੜਾ ਉਹ ਛਲਾਗਾ ਕਰਦੇ ਆ ਸਮੇਂ-ਸਮੇਂ ਤੇ ਕੂ ਦਾ ਕੈਂਪ ਲਾਂਦੇ ਆ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਆ ਮੈਂ ਆਪਣੀ ਇਕਤਾ ਪਾਰਟੀ ਵੱਲੋਂ ਉਜਿਕਤਾ ਪਾਰਟੀ ਦੇ ਸਮੂਹ ਸਾਧੀਆਂ ਵੱਲੋਂ ਉਹ ਸ਼ਹਿਰ ਦੇ ਜਿੰਨੀਆਂ ਰਾਜ ਦੀ ਸਮਾਈ ਪਾਰਟੀ ਹੈਗੀਆਂ ਉਹਨਾਂ ਸਾਰੇ ਵੱਲੋਂ ਮੈਂ ਅਭੀ ਰਾਜਪੂਤ ਨੂੰ ਉਹਦੇ ਜਨਮ ਦਿਨ ਤੇ ਅਤੇ ਕੂ ਦਾ ਕੈਂਪ ਲਾਂਨ ਤੇ ਮੈਂ ਉਹਨਾਂ ਨੂੰ ਲੱਖ ਲੱਖ ਜਿਹੜੀ ਵਧਾਈ ਪੇਸ਼ ਕਰਦਾ ਚਾਹੀਦੀ ਹੈ ਚਾਹੇ ਕਿਸੇ ਪਾਰਟੀ ਤੋਂ ਮਿਲ ਜੇ ਤੇ ਬੜੀ ਮਾੜੀ ਗੱਲ ਹੈ ਇਹ ਵੀ ਇਹਦੇ ਬਾਰੇ ਵੀ ਸਾਨੂੰ ਸਾਰਿਆਂ ਨੂੰ ਸਮਾਜਿਕ ਜੀਵਨ ਨੂੰ ਸਾਰਿਆਂ ਨੂੰ ਹਰ ਸਮਾਜ ਨੂੰ ਕਿਉਂਕਿ ਇਹਨਾਂ ਵਿੱਚ ਬਦਲਾਅ ਕੋਈ ਵੀ ਜਦੋਂ ਆਂਦਾ ਹੈ ਸਮਾਜ ਲਿਆ ਸਕਦਾ ਆਪਾਂ ਸਾਰੇ ਸਮਾਜ ਦਾ ਹਿੱਸਾ ਆਪਾਂ ਨੂੰ ਵੀ ਚਾਹੀਦਾ ਇਹ ਗੱਲ ਤੇ ਪਹਿਰਾ ਦੇਣਾ ਪਰ ਮੈਂ ਇਹਨੂੰ ਖੁਸ਼ੀਵਲੀ ਗੱਲ ਵੀ ਹੈ ਕਿ ਬਹੁਤ ਸਾਰੇ ਜਿਹੜੇ ਪਾਰਟੀਆਂ ਬਦਲ ਕੇ ਦੂਜੇ ਪਾਸੇ ਗਏ ਸਨ ਉਹਨਾਂ ਲੋਕਾਂ ਨੇ ਰੋਡ ਪਾ ਕੇ ਬਤਸ਼ਾਹਤ ਨਹੀਂ ਕੀਤਾ ਉਹਨਾਂ ਨੂੰ ਨਕਾਰਿਆ ਗਿਆ ਤੇ ਮੈਂ ਚਲੋ ਅੱਜ ਦੇ ਇਸ ਟਾਈਮ ਤੇ ਮੈਨੂੰ ਰਾਜਨੀਤਿਕ ਗਲਤੀ ਨਹੀਂ ਕਰਨੀ ਚਾਹੀਦੀ ਪਰ ਫਿਰ ਵੀ ਆਪਾਂ ਸਮਾਜ ਦੇ ਵਿੱਚ ਜੋ ਰੋਜ਼ ਆਪਾਂ ਵਿਚਰਦੇ ਆ ਸਾਡੇ ਰਾਈ ਜੰਗ ਦਾ ਸਰ ਜੀਵਨ ਤੇ ਇਸ ਕਰਕੇ ਮੈਂ ਬਹੁਤ ਚੰਗੀ ਤਰ੍ਹਾਂ ਮੈਨੂੰ ਨੇੜੋ ਕੇ ਅਭੀ ਰਾਜਪੂਤ ਹਨੂ ਮੈਂ ਦੇਖਿਆ ਛੋਟੇ ਵੀਰ ਨੂੰ ਬڑے ਰੀਜਨਲ ਜਿਹਨਾਂ ਦੀ ਸੀਗਾ ਨਾ ਰੀਜ ਫੌਤਖਾਤ ਰੀਜ ਬਹੁਤ ਵੱਡੀ ਗੱਲ ਹੈ ਤੇ ਰੀਜ ਨਾਲ ਇਹ ਸਮਾਜ ਦੀ ਸੇਵਾ ਕਰਦੇ ਨੇ ਔਰ ਮਹਾਰਾਜ ਇਹਨਾਂ ਨੂੰ ਬਹੁਤ ਬਲੰਦੀਆਂ ਤੇ ਖੜੇਗਾ ਔਰ ਮਹਾਰਾਜ ਮੈਂ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਇਹ ਤੋਂ ਵੀ ਵੱਧ ਇਹ ਇਨਕਲਸ ਕਰੇ ਇਛਾ ਜਵੇ ਔਰ ਨਾਲ ਉਹਨੇ ਟਾਈਮ ਜਿ ਇਹ ਵੀ ਇੱਕ ਦੁਨੀਆ ਦੀ ਵੱਖਰੀ ਸ਼ਖਸੀਅਤ ਦੀ ਪਛਾਈ ਜੰਦੀ ਹੈ ਤੋ ਮੇਰੀਆਂ ਅੱਜ ਦੇ ਟੈਂਕੇ ਬਹੁਤ ਚੰਗਾ ਮਨਾ ਤੇ ਮੈਂ মিডিਆ ਤੁਹਾਡੇ ਸਾਰੇ ਤੁਸੀਂ ਮੇਰੇ ਸਤਿਕਾਰਯੋਗ ਵੀਰੋ ਮੈਂ ਤੁਹਾਡੇ ਲਈ ਵੀ ਇੱਕ ਮੈਸੇਜ ਦਿੰਦਾ ਤੁਸੀਂ ਵੀ ਸਮਾਜ ਨੂੰ ਇਹਦਾ ਨਸੀ ਦਿਓ ਤੇ ਜਿਹੜੀ ਇਹ ਰਾਜਨੀਤਿਕ ਥੋਖਲੀ ਦੌੜ ਹੈ ਇਹਦੀ ਨਾਲੋਂ ਆਪਾਂ ਸਮਾਜ ਦੀ ਸੱਚੀ ਸੁੱਚੀ ਸੇਵਾ ਜੇ ਰਾਜਨੀਤਿਕ ਜੀਵਨ ਚ ਵੀ ਕਰਨੀ ਹੈ ਤੋ ਮਾਰੇ ਨੇ ਜੋ ਮੰਤਰੇ ਦੇ ਭਾਗ ਲਿਖੇ ਨੇ ਉੱਤੇ ਵੀ ਸਬਰ ਕਰੀਏ ਜਿਹੜਾ ਕੋਈ ਐਮਐਲਏ ਜਾਂ এমপি ਬਣ ਗਿਆ ਯੂਨੀਕੌਂਸਲਰ ਵੀ ਬਣ ਗਿਆ ਤੂੰ ਉਸ ਪਾਰਟੀ ਜਿੱਥੇ ਖੜਾ ਹੈ ਉੱਥੇ ਖੜਾ ਰਹਿ ਲਈ। ਇਹ ਉਸ ਪਾਰਟੀ ਦੀ ਉਹਨੂੰ ਤਬਾਅ ਨਹੀਂ ਦੌਰ ਭੁੱਖੀ ਹੈ। ਸੇਵਾਦਾਰ ਨਹੀਂ। ਸੇਵਾ ਉਹਦੀ ਜਿਹੜੀ ਦੁਨੀਆ ਲਾਏ। ਤੇ ਜਦੋਂ ਆਪਾਂ ਇਹ ਆਪ